ਅਮ੍ਰਿਤਸਰ ਦੇ ਵਿੱਚ ਅੱਜ ਪੰਜਾਬ ਸਰਕਾਰ ਦੇ ਵੱਲੋਂ ਸਰਦਾਰ ਸ਼ਾਮ ਸਿੰਘ ਟਾਰੀ ਜੀ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਰਾਜ ਪੱਧਰੀ ਸਮਾਗਮ ਕਰਵਾਇਆ ਗਿਆ। ਇਸ ਤੋਂ ਪਹਿਲਾਂ ਇੰਡੀਆ ਗੇਟ ਤੋਂ ਸ਼ਾਮ ਸਿੰਘ ਟਾਰੀ ਵਾਲਾ ਜਿਹਦੇ ਸ਼ਹੀਦੀ ਬੋਤ ਤੋਂ ਲੈ ਕੇ ਇੰਡੀਆ ਗੇਟ ਤੱਕ ਟਾਰੀ ਤੱਕ ਕੇ ਜਿਹੜੀ ਸਾਈਕਲ ਰੈਲੀ ਆ ਦਾਕਰ ਗੁਲਪਨਾਗ ਦੀ ਅਗਵਾਈ ਦੇ ਵਿੱਚ ਕੱਢੀ ਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਸ਼ਾਮ ਸਿੰਘ ਟਾਰੀ ਵਾਲਾ ਸਿੱਖ ਜਰਨਲ 10 ਫਰਵਰੀ 1846 ਨੂੰ ਸਭਰਾਵਾਂ ਦੀ ਜੰਗ ਦੇ ਵਿੱਚ ਸ਼ਹਾਦਤ ਪਾ ਜਾਂਦੇ ਨੇ ਜਿਸ ਦੇ ਚੱਲਦੇ ਹਰ ਸਾਲ ਰਾਜਪਦਰੀ ਸਮਾਗਮ ਕਰਵਾਇਆ ਜਾਂਦਾ ਹੈ ਸਮਾਗਮ ਹੈ ਜਿਹੜਾ ਇੰਡੀਆ ਗੇਟ ਤੇ ਸ਼ਹੀਦ ਸ਼ਾਮ ਸਿੰਘ ਅਟਾਰੀ ਵਾਲਾ ਦੇ ਬੁੱਤ ਅਤੇ ਪਿੰਡ ਅਟਾਰੀ ਵਿਖੇ ਉਹਨਾਂ ਦੇ ਸਮਰਥਕ ਕਹਿ ਸਕਦੇ ਆ ਉਹਨਾਂ ਦੇ ਵੱਲੋਂ ਕਰਵਾਇਆ ਜਾਂਦਾ ਇਸ ਮੁਕਿ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਅਦਾਕਾਰਾ ਬੁਲਪਨਾਗ ਨੇ ਕਿਹਾ ਕਿ ਹਰ ਸਾਲ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਸ਼ਹੀਦੀ ਸਮਾਗਮ ਨੇ ਇਸ ਤਰੀਕੇ ਦੇ ਨਾਲ ਕਰਵਾਏ ਜਾਂਦੇ ਨੇ जनरल शाम सिंह अटारी की जो शहादत है वो हम सबके लिए एक एक मिसाल है कि किस तरीके से देश को आगे रखकर मौ को आगे रखकर उन्होंने अपने होगी थी, थी और आज इस अवसर पर जिनल शाम से अटारी ट्रस्ट ने एक आ, मेमोरियल साइकिल राइड की घोषणा की है ऐलान किया है और हम आ, इस माध्यम से सबको बताना चाहते हैं कि जो भी ये देख रहे हैं कि अगले साल आइए हमारे साथ जुड़िए और इस मेमोरियल साइकिल राइड का हिस्सा बनिए और आ, जो जज्बा अटारी में माजे में इतना कायम है उसको हम और भी बढ़ाएं सरकारें क्या जा रही हैं चीजों है देखिए ये जो फंक्शन है हमेशा एक राज्य स्तर पर भी हुआ है तो हम तो हर बार राज्य सरकार का शुक्रिया अदा करना चाहेंगे उन्होंने तो हमेशा से इसको सपोर्ट किया है और इसके लिए हमें पूरी पूरी तरीके से कोपरेशन हुई है हाँ ये हम जरूर मांगेंगे कि अगले साल जब और भी बड़ी मात्रा में लोग आके इस मेमोरियल साइकिल राइड का हिस्सा बने तब हमें एडमिनिस्ट्रेशन की बहुत जरूरत पड़ेगी और तो इन दो साइकिल्स नहीं है पर हमें उम्मीद है कि काफी सारे साइकिल्स होंगे अगले साल अजमेर साहब अच्छे से जरा समागम कराया जा रहा है शाम सिंह अटारी वाले तैयार के बच्चे तो की अरेंजमेंट की शेड्यूल की ਆ ਇੱਕ ਤਾਂ ਸਰਦਾਰ ਸਾਡੇ ਜਿਹੜੇ ਸਿੱਖ ਜਰਨੈਲ ਪੰਜਾਬ ਦੇ ਜਰਨੈਲ ਜਿਹੜੇ ਮਹਾਰਾਜਾ ਜੀ ਸੈਵੀ ਖਾਲਸਾ ਰਾਜ ਦੀ ਫੌਜ ਦੇ ਵਿੱਚ ਪਿੰਨਾ ਬੜੀ ਤਾਕੀ ਦੇ ਨਾਲ ਆ ਬੜੀਆਂ ਗੰਗਾਂ ਜੰਗਾਂ ਫੜੇ ਕੀਤੀਆਂ ਔਰ ਅੱਜ 10 ਫਰਵਰੀ 1740 ਨੂੰ ਜਿਨ੍ਹਾਂ ਨੇ ਸੁਭਰਾਵਾ ਦੀ ਜਗਦੇ ਵਿੱਚ ਸ਼ਹਾਦਤ ਪਾਈ ਹੈ ਕਿ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਕਿਉਂਕਿ ਇਹ ਤਾਰੀ ਜਿਹੜਾ ਹੈ ਸਰਦਾਰ ਸ਼ਾਮ ਸਿੰਘ ਜੀ ਦਾ ਜਿਹੜਾ ਪੁਰਖਾਂ ਦਾ ਜਮੀਂਦਾਰੀ ਹੈ ਸੋ ਅੱਜ ਇਥੇ ਇੱਕ ਅਸੀਂ ਸਾਈਕਲ ਰੈਲੀ ਦਾ ਜਿਹੜਾ ਯੋਜਨ ਕੀਤਾ ਗਿਆ ਜਿਹੜੀ ਸਾਈਕਲ ਰੈਲੀ ਨੂੰ ਫਲੈਗ ਆਫ ਕਰਾਂਗੇ ਤੁਸੀਂ ਫਿਰ ਉਸ ਤੋਂ ਬਾਅਦ ਸ਼ਾਬ ਸਿੰਘ ਕਾਜੀ ਜੀ ਦਾ ਇੱਥੇ ਵੀ ਹੈ ਔਰ ਕਾਜੀ ਜੀ ਕੇ ਵੀ ਜਿਹੜਾ ਹੈ ਅੱਜ ਉਹਨਾਂ ਨੂੰ ਜਿਹੜਾ ਪ੍ਰਣਾਮ ਕਰ ਲਈ ਉਹਨਾਂ ਨੂੰ ਸ਼ਰਧਾਂਜਲੀ ਦੇ ਲਈ ਸ਼ਰਧਾ ਦੇ ਫੋਨ ਤੇ ਕਰਨ ਲਈ ਉਹਨਾਂ ਨੂੰ ਯਾਦ ਕਰਨ ਲਈ ਜਿਹੜੇ ਕਿਉਂਕਿ ਇਹ ਸਾਡੇ ਜਿਹੜੇ ਜਰਨਲ ਨੇ ਜਿੰਨੀ ਦੇਰ ਤੱਕ ਅਸੀਂ ਇਹਨਾਂ ਨੂੰ ਯਾਦ ਕਰਦੇ ਰਵਾਂਗੇ ਅਣਖ ਯਾਰੋ ਦੇ ਵਿੱਚ ਪੰਜਾਬ ਜੀਵਿਆ ਮੇਟਾ ਔਰ ਅਣਖੀ ਯੋਧਿਆਂ ਨੂੰ ਯਾਦ ਕਰਨਾ ਔਰ ਉਹਨਾਂ ਦੇ ਦੱਸੇ ਮਾਰਗ ਤੇ ਚੱਲਣਾ ਜਿਹੜਾ ਹੈਗਾ ਉਹ ਸਾਡਾ ਫਰਜ਼ ਹੈ ਔਰ ਉਹਨਾਂ ਦੀ ਯਾਦ ਦੇ ਵਿੱਚ ਅੱਜ ਜਿਹੜਾ ਉਹਨਾਂ ਦਾ ਬਲਦਾਂ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ ਉਹਦੇ ਵਿੱਚ ਅਸੀਂ ਜਿਹੜਾ ਅੱਜ ਇੱਕੋ ਇੰਡੀਆ ਗੇਟ ਤੇ ਔਰ ਤਾਰੀਖੀ ਤੇ ਜਿਹੜਾ ਅੱਜ ਫੰਕਸ਼ਨ ਕਰਾ ਰਹੇ ਹਾਂ ਕਿ ਮੇਰੇ ਸਾਹਿਬ ਹਰ ਵਾਰੀ ਹਰ ਸਾਲ ਜਿਹੜਾ ਮਨਾਇਆ ਜਾਂਦਾ ਰਾਜਪਤਰੀ ਸਮਾਗਮ ਦਾ ਵੀ ਹਰ ਵਾਰੀ ਮੰਗੋਰੀ ਕਰਾਜੇ ਜਿਹੜੀ ਆ ਸਾਲ ਬਾਦੀ ਆਉਂਦੀ ਆ ਹੁਣ ਵੀ ਤੁਸੀਂ ਦੇਖ ਰਹੇ ਹੋ ਉੱਪਰ ਇੱਠਾ ਜਿਹੜੀਆਂ ਪਈਆਂ ਹੋਈਆਂ ਨੇ ਸਫਾਈ ਤੱਕ ਬੁੱਤੀ ਪੂਰਾ ਸਾਲ ਨਹੀਂ ਹੁੰਦੀ ਨਹੀਂ ਇਹ ਇਹ ਜਿਹੜਾ ਇਹਦੇ ਦੀ ਬਿਲਕੁਲ ਜਿਹੜਾ ਮੈਂ ਇੱਕ ਆਈ ਦੀ ਰਿਪੋਰਟ ਵੀ ਲੈਣਾ ਕਿਉਂ ਜੇ ਸਫਾਈ ਨਹੀਂ ਅੱਦੀ ਲੇਕਿਨ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹੋ ਜਿਹੜੀਆਂ ਯਾਦਗਾਰਾਂ ਨੇ ਉਹਦੇ ਲਈ ਇੱਕ ਸਪੈਸ਼ਲੀ ਜਿਹੜਾ ਵਿੰਗ ਬਣਾ ਕੇ ਜਿਹਦੇ ਤੇ ਡਿਊਟੀ ਲਗਾਵਾ ਕਿ ਜਿਹੜਾ ਹਰ ਸਾਲ ਮਤਲਬ ਹਰ ਰੋਜ਼ ਜਿਹੜਾ ਉਹਦੇ ਦੀ ਤਿਆਰ ਰੱਖਿਆ ਜਾ ਸਫਾਈ ਕੀਤੀ ਜਾਏ ਔਰ ਇਹਦਾ ਜੇ ਕੋ ਲੈਂਡਸਕੇਪਿੰਗ ਸਾਰਾ ਜਿਹੜਾ ਬਹੁਤ ਵਧੀਆ ਆਇਆ ਤਾਂ ਇਹਨਾਂ ਚੀਜ਼ਾਂ ਨੂੰ ਖਾਸ ਤੇ ਅਗ ਦਿੱਤਾ ਜਾਏਗਾ ਕਰੋੜਾਂ ਰੁਪਏ ਲੱਗਤ ਨਾਲ ਸਾਰੇ ਇਮਾਰਤ ਤਿਆਰ ਹੋਈ ਹੈ ਜੀ ਸਾਹਿਬ ਤੁਸੀਂ ਦੇਖੋ ਪੇਂਟ ਵੀ ਨਹੀਂ ਹੋਇਆ ਲੰਮੇ ਸਮੇਂ ਤੋਂ ਟਾਈਲਾਂ ਵੀ ਜਿਹੜੀਆਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹੋ ਜੀਆਂ ਕਈ ਜਗ੍ਹਾ ਤੇ ਕਮੀਆਂ ਹੈਗੀਆਂ ਜਿਹਨਾਂ ਨੂੰ ਗੂਰ ਕੀਤਾ ਜਾ ਰਿਹਾ ਮੈਂ ਆਪ ਹੀ ਦੱਸ ਦਿੰਦਾ ਜਿਵੇਂ ਸਾਡੇ ਗੋਲਡਨ ਗੇਟ ਬਣਿਆ ਹੁੰਦਾ ਉਹਦੇ ਵਿੱਚ ਵੀ ਜਿਹੜੀਆਂ ਲਾਈਟਾਂ ਕਾਫੀ ਦੇਰ ਤੋਂ ਬਾਅਦ ਨੇ ਉਹ ਵੀ ਇਵਿਲੀਟ ਆਰਡਰ ਕਰ ਦਿੱਤੇ ਗਏ ਨੇ ਔਰ ਕੁਝ ਦਿਨਾਂ ਦੇ ਵਿੱਚ ਉਹ ਜਗਮਗ ਜਗਮਗ ਦਿਖੇਗੀ ਔਰ ਜਿਹੜੀਆਂ ਇਹੋ ਜਿਹੇ ਸਾਡੀਆਂ ਅ ਖਾਸ ਯੋਧਿਆਂ ਜਾਂ ਯਾਦਗਾਰਾਂ ਨੇ ਜਾਂ ਕੋਈ ਵੀ ਸਾਡੇ ਆਜ਼ਾਦੀ ਪਰਵਾਨਿਆਂ ਦੀਆਂ ਯਾਦਗਾਰਾਂ ਨੇ ਇਹਦੇ ਲਈ ਮੈਂ ਇੱਕ ਵਿੰਗ ਬਣਾ ਰਿਹਾ ਹਾਂ ਜਿਹਦੇ ਵਿੱਚ ਇੱਕ ਸੁਪਰਵਾਈਜ਼ਰ ਦੇ ਨਾਲ ਸਟਾਫ ਦੀ ਡਿਊਟੀ ਲਗਾਏ ਲਗਾਵਾਂਗੇ ਜਿਹੜਾ ਬਿਲਕੁਲ ਇਹਦੇ ਉੱਤੇ ਆਧਾਰ ਰੱਖਿਆ ਜਾਏਗਾ ਉਹ ਵੱਖਰਾ ਹੀ ਵਿੰਗ ਹੋਏਗਾ ਜਿਹੜਾ ਇਹਨਾਂ ਯਾਦਗਾਰਾਂ 'ਤੇ ਧਿਆਨ ਦੇਗਾ ਥੈਂਕ ਯੂ ਸਰ